ਸਾਨੂੰ ਬਸ ਨਜਾਇਜ਼ ਚੱਕਿਆ, ਬਸ ਉਹ ਗਲਤੀ ਇਹਨਾਂ ਦੀ। ਇਹ ਐਸ ਪੀ ਔਰ ਓਬਰਾਏ ਸਾਹਿਬ ਦਾ ਇਹ ਕਰਦੇ ਹਾਂ, ਸਾਨੂੰ ਉਹਨਾਂ ਨੇ ਕਢਾਇਆ ਬਸ। ਸਾਨੂੰ ਨਹੀਂ ਪਤਾ ਇਹ ਕੀ ਹੋ ਗਿਆ ਕੀ ਨਹੀਂ ਹੋਇਆ। ਸਾਨੂੰ ਸੀ I D ਨੇ ਜ਼ਬਰਦਸਤੀ ਕੁੱਟ ਕੇ ਮਨਾਇਆ ਸੀ।
ਹੂੰ।
ਕੁੱਟ ਕੇ ਮਨਾ ਕੇ ਉਹਨਾਂ ਨੇ ਕਿਹਾ, ਕਹਿੰਦਾ ਨਹੀਂ ਮੰਨੋਗੇ ਤੁਹਾਨੂੰ ਮਾਰ ਦੇਣਾ ਕਹਿੰਦੇ।
ਰਾਏ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ, ਜਿਹਨੇ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਤਾ।
ਅੱਖਾਂ 'ਚ ਆਪਣੇ ਸੁਨਹਿਰੇ ਭਵਿੱਖ ਦੇ ਸੁਪਨੇ ਸਜਾ ਕੇ ਇਹ ਨੌਜਵਾਨ ਦੁਬਈ ਜਾਣ ਲਈ ਜਹਾਜ਼ 'ਚ ਬੈਠਦਾ ਹੈ, ਪਰ ਲੁਧਿਆਣੇ ਦਾ ਇਹ ਨੌਜਵਾਨ ਆਖਰਕਾਰ ਨੌਂ ਸਾਲ ਬਾਅਦ ਦਰਦ ਲੈ ਕੇ ਪੰਜਾਬ ਵਾਪਸ ਪਰਤਦਾ ਹੈ। ਮੌਤ ਦੇ ਮੂੰਹ ਤੋਂ ਬਚ ਕੇ ਵਾਪਸ ਆਏ ਇਸ ਨੌਜਵਾਨ ਨੇ ਦੁਬਈ 'ਚ ਆਪਣੇ ਨਾਲ ਹੋਈ ਹੱਡ ਬੀਤੀ ਦੀ ਕੱਲੀ-ਕੱਲੀ ਗੱਲ ਦੱਸੀ ਹੈ। ਦਰਅਸਲ ਇਹ ਨੌਜਵਾਨ, ਜਿਸ ਦਾ ਨਾਂ ਸੁਖਵੀਰ ਸਿੰਘ ਹੈ, ਉੱਥੇ ਇੱਕ ਨੌਜਵਾਨ ਦੇ ਕਤਲ ਮਾਮਲੇ 'ਚ ਫਸ ਜਾਂਦਾ ਹੈ, ਜਿਸ ਤੋਂ ਬਾਅਦ ਇਸ ਨੂੰ ਸਜ਼ਾ ਹੁੰਦੀ ਹੈ ਤੇ ਕੁਝ ਸਾਲ ਜੇਲ੍ਹ 'ਚ ਵੀ ਰਹਿੰਦਾ ਹੈ। ਤੇ ਜਦ ਹੁਣ ਇਹ ਪੰਜਾਬ ਪਰਤਦਾ ਹੈ ਤੇ ਏਅਰਪੋਰਟ ਤੇ ਮਾਪਿਆਂ ਨੂੰ ਮਿਲਦਾ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਦ ਬਜ਼ੁਰਗ ਮਾਂ ਦੇ ਨਾਲ ਨੌਂ ਸਾਲ ਬਾਅਦ ਹਵਾਈ ਅੱਡੇ ਤੇ ਪੁੱਤ ਦੇ ਨਾਲ ਮਿਲਾਪ ਹੁੰਦਾ ਹੈ ਤੇ ਦੋਨੋਂ ਇੱਕ ਦੂਜੇ ਨਾਲ ਗਲ ਲੱਗ ਕੇ ਰੋਂਦੇ ਨੇ, ਭਾਵੁਕ ਹੁੰਦੇ ਨੇ। ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਕੀ ਕੁਝ ਨੌਜਵਾਨ ਦੇ ਵੱਲੋਂ ਕਿਹਾ ਗਿਆ, ਆਓ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਭਈ ਸਾਨੂੰ ਕੁਛ ਨਹੀਂ ਪਤਾ ਜੀ ਉੱਥੇ ਕੀ ਹੋਇਆ। ਸਾਨੂੰ ਬਸ ਨਜਾਇਜ਼ ਚੱਕਿਆ, ਬਸ ਉਹ ਗਲਤੀ ਇਹਨਾਂ ਦੀ। ਇਹ ਐਸ ਪੀ ਔਰ ਓਬਰਾਏ ਸਾਹਿਬ ਦਾ ਇਹ ਕਰਦੇ ਹਾਂ, ਸਾਨੂੰ ਉਹਨਾਂ ਨੇ ਕਢਾਇਆ ਬਸ।
ਭਾਜੀ, ਆਪਣਾ ਨਾਮ ਦੱਸੋ, ਕਿਹੜੀ ਜਗ੍ਹਾ ਤੇ ਤੁਸੀਂ ਗਏ ਸੀ ਉਹਦੇ ਬਾਰੇ।
ਮੈਂ ਭਾਈ ਦੁਬਈ ਗਿਆ।
ਆਪਣਾ ਤੁਹਾਡਾ ਨਾਮ ਕੀ ਹੈ?
ਸੁਖਵ ਸੁਖਵੀਰ ਦੋ ਹਜ਼ਾਰ ਪੰਦਰਾਂ 'ਚ ਗਿਆ ਸੀ।
ਕਿਹੜੇ ਸਾਲ ਦੀ ਗੱਲ?
ਹਾਂ, ਤੇ ਜਿਹੜਾ ਤੁਹਾਡਾ ਭਾਣਾ ਵਰਤਿਆ, ਕਦੋਂ ਵਰਤਿਆ ਸੀ ਤੇ ਕਿੰਨੀ ਦੇਰ ਹੋ ਗਈ ਹੈ ਜੀ?
ਦੋ ਹਜ਼ਾਰ ਅਠਾਰਾਂ ਦੇ ਵਿੱਚ ਪੜ੍ਹਿਆ ਇਹਨਾਂ ਨੇ, ਹੁਣ ਛੱਡਿਆ।
ਹੂੰ ਹੂੰ। ਤੇ ਕੀ ਕਹਿਣਾ ਚਾਹੁੰਦੇ ਜਿਹੜਾ ਉਪਰਾਲਾ ਕੀਤਾ ਗਿਆ ਓਬਰਾਏ ਸਾਹਿਬ ਵੱਲੋਂ?
ਮੈਂ ਐਸ ਪੀ ਓਬਰਾਏ ਸਾਹਿਬ ਦਾ ਬਹੁਤ ਸ਼ੁਕਰ ਕਰਦਾ, ਬਸ ਅੱਗੇ ਵਾਲੇ ਕੋਈ ਮੁੰਡੇ ਤੇ ਕੋਈ ਗਲਤ ਕੰਮ ਨਾ ਕਰਨ ਬਸ।
ਅੱਜ ਵੀ ਤੜਾਤੜ ਨੌਜਵਾਨ ਬਾਹਰ ਜਾਣ ਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਭਾਈ ਇਹ ਤਾਂ ਉਹਨਾਂ ਨੂੰ ਇਹ ਕੰਮ, ਕੋਈ ਗਲਤੀ ਨਾ ਕਰਨ ਉੱਥੇ ਜਾ ਕੇ ਬਸ। ਸਾਨੂੰ ਨਹੀਂ ਪਤਾ ਇਹ ਕੀ ਹੋ ਗਿਆ ਕੀ ਨਹੀਂ ਹੋਇਆ। ਸਾਨੂੰ ਸੀ I D ਨੇ ਜ਼ਬਰਦਸਤੀ ਕੁੱਟ ਕੇ ਮਨਾਇਆ ਸੀ।
ਹੂੰ।
ਕੁੱਟ ਕੇ ਮਨਾ ਕੇ ਉਹਨਾਂ ਨੇ ਕਿਹਾ, ਕਹਿੰਦਾ ਨਹੀਂ ਮੰਨੋਗੇ ਤੁਹਾਨੂੰ ਮਾਰ ਦੇਣਾ ਕਹਿੰਦੇ।
ਕਿ ਕਿੰਨੀ ਦੇਰ ਜੇਲ੍ਹ 'ਚ ਰਹੇ?
ਉਹ ਛੇ ਸਾਲ ਤੋਂ ਉੱਤੇ ਹੋ ਗਏ।
ਛੇ ਸਾਲ।
ਤੇ ਅੱਜ ਵਾਪਸ ਆਏ ਹੋ ਤੇ ਮਾਂ ਨੂੰ ਮਿਲੇ ਹੋ, ਕਿਹੋ ਜਿਹਾ ਲੱਗ ਰਿਹਾ ਅੱਜ ਵਾਪਸ ਪਰਿਵਾਰ 'ਚ ਮਿਲਣੇ ਹੋ?
ਮੇਰੇ ਅੱਜ ਹੀ ਲੱਗਿਆ ਜੇ ਮੈਂ ਅੱਜ ਆਇਆ, ਪਰ ਬਾਅਦ 'ਚ
ਮੁੜ ਕੇ ਬਾਹਰ ਜਾਣ ਦਾ ਹੈਗਾ ਹੁਣ ਦੁਬਾਰਾ ਜੀ?
ਨਹੀਂ ਜਾਣਾ।
ਇਹ ਗਿਆ ਸੀ ਪੰਦਰਾਂ ਸਾਲ ਚ ਤੇ ਫਿਰ ਦੋ ਸਾਲ ਬਾਹਰ ਕੰਮ ਕੀਤਾ, ਉਦੋਂ ਮਗਰੋਂ ਛੇ ਸੱਤ ਸਾਲ ਹੋ ਗਏ। ਅਸੀਂ ਜਾਣੀ ਬਹੁਤ ਦੁਨੀਆ ਤੇ ਫਿਰੇ ਆ, ਸਾਡੀ ਕਿਸੇ ਨੇ ਵੀ ਨਹੀਂ ਸੁਣੀ। ਇਹਨਾਂ ਤੋਂ ਸੁੱਟ ਅਸੀਂ ਤਾਂ ਕਹਿ ਰਹੇ ਹਾਂ ਓਬਰਾਏ ਸਾਹਿਬ ਨੂੰ ਮਹਾਰਾਜ ਦੁੱਗਣਾ ਤੇ ਚੌਗਣਾ ਵਧਾਵੇ, ਜਿਹਨੇ ਸਾਡੇ ਅੰਬਰਾਂ ਤੋਂ ਤੋੜ ਕੇ ਲਿਆ ਕੇ ਝੋਲੀ ਵਿੱਚ ਸਾਡੇ ਪੁੱਤ ਨੂੰ ਪਾਤਾ। ਇੱਕੋ ਇੱਕ ਬੇਟਾ ਸੀ, ਅਸੀਂ ਤਾਂ ਆਪਣੇ ਬਾਪ ਹੀ ਦਾ ਉਹ ਟੈਨਸ਼ਨ ਨਾਲ ਪਿਆ। ਕੁੜੀਆਂ ਸੀ ਤਿੰਨੇ ਵਿਆਹੀਆਂ ਹੋਈਆਂ, ਇੱਕੋ ਇੱਕ ਬੇਟਾ ਸੀ, ਮੈਂ ਸੀ ਉਹ ਧੱਕੇ ਖਾਂਦੀ ਮੈਂ।
ਕੀ ਹੋਇਆ ਕਿਸੇ ਬਾਰੇ ਪਤਾ ਕੁਛ ਜਦੋਂ ਉਹਨੂੰ ਚੁੱਕਿਆ?
ਬਸ ਆਹੀ ਸੁਣਦੇ ਸੀ, ਕਹਿੰਦੇ ਸੀ ਕਿ ਕਤਲ ਦਾ ਕੇਸ ਪਾਇਆ ਹੈ, ਕਤਲ ਦਾ ਕੇਸ ਪਾਇਆ ਹੈ। ਵੀ ਇਹ ਮਹਾਰਾਜ ਨੂੰ ਪਤਾ। ਜਦ ਮੈਂ ਤਾਂ ਇਹੀ ਕਹੂੰਗੀ ਵੀ ਬ- ਕੋਈ ਬੱਚਿਆਂ ਨੂੰ ਭੇਜੋ ਨਾ, ਵੀ ਕੋਈ ਸੁਣਦਾ ਨਹੀਂ ਕਿਸੇ ਦੀ ਸੁਣਾਈ। ਅਸੀਂ ਕੋਈ ਇਹਨਾਂ ਤੇ ਨਾ ਭਗਵੰਤ ਮਾਨ ਜਾਂ ਕੋਈ ਕੋਈ ਵੀ ਆ, ਸਾਡੀ ਕਿਸੇ ਨੇ ਵੀ ਨਹੀਂ ਸੁਣਾਈ ਕੀਤੀ, ਹਰ ਇੱਕ ਦੀ ਮਿੰਨਤਾਂ ਕੀਤੀਆਂ। ਸੁਣੀ ਤਾਂ ਸੁਣੀ ਸਾਡੀ ਇਹਨੇ ਸੁਣਿਆ। ਮੈਂ- ਮਹਾਰਾਜ ਦੇ- ਇਹਨਾਂ ਨੂੰ ਵਧਾਵੇ ਚੌਗਣਾ ਸੱਚਾ ਪਾਤਸ਼ਾਹ, ਸਾਡੀ ਜ਼ਿੰਦਗੀ ਵੀ ਇਹਨਾਂ ਨੂੰ ਲਾਵੇ।
ਸਰ, ਹੁਣ ਸਾਨੂੰ ਕੁਛ ਨਹੀਂ ਪਤਾ ਵੀ ਕੀ ਹੋਇਆ, ਕੀ ਨਹੀਂ ਹੋਇਆ। ਭੇਜਿਆ ਸੀ ਕੰਪਨੀ 'ਚ, ਭੇਜਿਆ ਵੀ ਮੈਂ ਹੀ ਸੀਗਾ ਜੀ। ਕੰਪਨੀ ਨੇ ਇੱਕ ਸਾਲ ਡੇਢ ਸਾਲ ਕੰਮ ਕੀਤਾ, ਉਹ ਤੋਂ ਬਾਅਦ ਪਤਾ ਨਹੀਂ ਕੀ ਇਹਨਾਂ ਦੇ ਹੋਇਆ ਕੀ ਨਹੀਂ, ਉਹ ਰੱਬ ਹੀ ਜਾਣਦਾ। ਆਪਾਂ ਨੂੰ ਕੋਈ ਨਾ ਇਹਨਾਂ ਬੱਚਿਆਂ ਨੇ ਸਾਨੂੰ ਅਸਲੀਅਤ ਦੱਸੀ ਆ, ਨਾ ਸਾਨੂੰ ਪਤਾ ਵਾ।
ਕੀ ਕਹਿਣਾ ਚਾਹੁੰਦੇ ਅੱਜ ਓਬਰਾਏ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ, ਕਿੱਦਾਂ ਦਾ ਮਨ ਚ?
ਨਹੀਂ ਨਹੀਂ ਜੀ, ਓਬਰਾਏ ਸਾਹਿਬ ਸਾਡੇ ਵਾਸਤੇ ਰੱਬ ਆ। ਦੇਖੋ ਜੀ, ਬੱਚੇ ਅਸੀਂ ਤਾਂ ਕਹਿੰਦੇ ਹਾਂ ਬੱਚੇ ਜਾਣ, ਲੇਕਿਨ ਗਲਤ ਕੰਮ ਨਾ ਕਰਨ, ਆਪਦਾ ਵਰਕ ਨਹੀਂ ਧਿਆਨ ਦੇਣ ਜਾਂ ਸਟੱਡੀ ਆ ਸਟੱਡੀ ਵੱਲ ਨਹੀਂ ਧਿਆਨ ਦੇਣ।
ਵੀਹ ਸੌ ਅਠਾਰਾਂ ਵਿੱਚ ਇੱਕ ਸੁਡਾਨ ਦਾ ਕੋਈ ਨੌਜਵਾਨ ਸੀ, ਉਹਦੇ ਕਤਲ ਵਿੱਚ ਇਹਨਾਂ ਨੂੰ ਫਸ ਗਏ ਸੀਗੇ ਤੇ ਬਹੁਤ ਲੰਮਾ ਕੇਸ ਚੱਲਿਆ। ਇਹਨਾਂ ਨੂੰ ਪਹਿਲੇ ਪੜਾਅ 'ਚ ਜਿਹੜੀ ਆ ਪੱਚੀ ਪੱਚੀ ਸਾਲ ਦੀ ਸਜ਼ਾ ਹੋ ਗਈ ਸੀਗੀ। ਜਦੋਂ ਪਰਿਵਾਰ ਵੱਲੋਂ ਅਪੀਲ ਕੀਤੀ ਗਈ ਤੇ ਕੋਰਟ ਨੇ ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ। ਉਹਦੇ ਤੋਂ ਬਾਅਦ ਉਹਦਾ ਪਰਿਵਾਰ ਲੱਭਣ ਦੀ ਟਰਸਟ ਨੇ, ਓਬਰਾਏ ਸਾਹਿਬ ਨੇ ਬਹੁਤ ਕੋਸ਼ਿਸ਼ ਕੀਤੀ ਵੀ ਉਹ ਬਲੱਡ ਮਨੀ ਦੇ ਕੇ ਆਪਾਂ ਇਹਨਾਂ ਨੂੰ ਬਚਾ ਲਈਏ, ਪਰ ਉਸ ਨੌਜਵਾਨ ਜਿਹੜਾ ਮ੍ਰਿਤਕ ਸੀ ਉਹਦਾ ਪਰਿਵਾਰ ਨਹੀਂ ਲੱਭ ਸਕਿਆ, ਜਿਸ ਕਾਰਨ ਮੁੜ ਕੇ ਇੱਕ ਵਾਰ ਫਿਰ ਇਹਨੂੰ ਪਰਿਵਾਰ ਨੂੰ, ਪੀੜਤ ਪਰਿਵਾਰ ਲਗਾਤਾਰ ਸਾਡੇ ਸੰਪਰਕ 'ਚ ਸੀਗਾ। ਇਹ ਵਾਲੇ ਬੱਚਿਆਂ ਦੇ ਪਰਿਵਾਰ ਤਿੰਨ ਜਾਣੇ ਸੀ ਇਸ ਕੇਸ ਦੇ ਵਿੱਚ। ਫਿਰ ਓਬਰਾਏ ਸਾਹਿਬ ਨੇ ਪਰਿਵਾਰ ਨੂੰ ਦੱਸਿਆ ਵੀ ਇੱਕ ਈਦ ਮੌਕੇ ਜਿਹੜੀ ਆ ਆਪਾਂ ਰਹਿਮ ਦੀ ਅਪੀਲ ਦੁਬਾਰਾ ਪਾ ਸਕਦੇ ਹਾਂ, ਤੇ ਉਹ ਪ੍ਰਮਾਤਮਾ ਨੇ ਕਿਰਪਾ ਕੀਤੀ, ਉਸ ਰਹਿਮ ਦੀ ਅਪੀਲ ਵਿੱਚ ਜਿਹੜੀ ਆ ਇਹਨਾਂ ਇਹ ਬਰੀ ਹੋ ਗਏ ਬੱਚੇ ਤਿੰਨੇ। ਦੋ, ਦੋ ਜਣੇ ਪਹਿਲਾਂ ਆ ਚੁੱਕੇ ਆ, ਜਿਨ੍ਹਾਂ 'ਚ ਇੱਕ ਬੰਗੇ ਦਾ ਸੀਗਾ, ਇੱਕ ਅੰਮ੍ਰਿਤਸਰ ਜ਼ਿਲ੍ਹੇ ਦਾ ਸੀਗਾ, ਤੇ ਇਹ ਜਿਹੜਾ ਲੁਧਿਆਣੇ ਦਾ ਸੀਗਾ ਸੁਖਵੀਰ, ਜਿਹੜਾ ਇਹ ਅੱਜ ਆਇਆ। ਇਹ ਮਤਲਬ ਇਕਲੌਤਾ ਪੁੱਤ ਸੀਗਾ, ਤਿੰਨ ਭੈਣਾਂ ਦਾ ਇਕੱਲਾ ਇਕੱਲਾ ਭਰਾ ਆ। ਇਹਦੇ ਪਿਤਾ ਜੀ ਵੀ ਬਹੁਤ ਬਿਮਾਰ ਨੇ। ਇਹਦੇ ਸੋਚ ਕੇ ਹੀ ਇਹਦਾ ਸਾਰਾ ਕਰਕੇ ਵੀ ਇਹ ਕਿੱਦਾਂ ਮੇਰਾ ਪੁੱਤ ਫਸ ਗਿਆ।